ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਰਦਾਰ ਬਰਜਿੰਦਰ ਸਿੰਘ ਢੀਂਗੜਾ ਜੀ ਨੂੰ ਬਹੁਤ ਹੀ ਸੁਯੋਗ ਸੱਜਣ ਲੱਭ ਕੇ ਮੈਂ ਆਪ ਆਪਣੀ ਇੱਛਾ ਦੇ ਨਾਲ ਪੰਥ ਦੇ ਕਾਰਜ ਸੰਭਾਲਣ ਵਾਸਤੇ ਇੱਕ ਵਿਸ਼ੇਸ਼ ਪਦਵੀ ਉੱਤੇ ਸਥਾਪਿਤ ਕੀਤਾ ਹੈ। ਇਹਨਾਂ ਨੂੰ ਲੱਭਣ ਵਾਸਤੇ ਘੱਟੋ ਘੱਟ ਦੋ ਸਾਲ ਲੱਗੇ ਹਨ। ਮੈਂ ਆਪ ਬਹੁਤ ਮਿਹਨਤ ਕੀਤੀ ਹੈ ਅਤੇ ਐਸੇ ਸੁਯੋਗ ਸੱਜਣਾਂ ਨੂੰ ਲੱਭਣ ਦੀ ਸੋਚ ਮੇਰੀ ਆਪਣੀ ਸੁਤੰਤਰ ਸੋਚ ਹੈ। ਇਹ ਕੰਮ ਮੇਰੇ ਤੋਂ ਕਿਸੇ ਨੇ ਕਹਿ ਕੇ ਨਹੀਂ ਕਰਵਾਇਆ। ਉਹ ਜਿਸ ਦਿਨ ਤੋਂ ਵੀ ਆਏ ਹਨ, ਉਹਨਾਂ ਨੇ ਆਪਣਾ ਕਾਰੋਬਾਰ ਵਧੀਆ ਸੰਭਾਲਿਆ ਹੈ, ਸੋਹਣਾ ਕੰਮ ਕਰ ਰਹੇ ਹਨ। ਆਪ ਜੀ ਦੀ ਜਾਣਕਾਰੀ ਵਾਸਤੇ ਦੱਸ ਰਿਹਾ ਹਾਂ ਕਿ ਕੋਈ ਵੀ ਕਿਸੇ ਵੀ ਪੰਥ ਦਾ ਕੰਮ ਉਹਦੇ ਸੁਯੋਗ ਪ੍ਰਬੰਧਕਾਂ ਦੇ ਅਨੁਸਾਰ ਚੱਲਦਾ ਹੈ, ਉਹਨਾਂ ਦੇ ਕਾਰਨ ਹੀ ਵਧੀਆ ਢੰਗ ਨਾਲ ਚੱਲਦਾ ਹੈ। ਸੁਯੋਗ ਪ੍ਰਬੰਧਕ ਹੋਣ, ਵਧੀਆ ਸੰਗਠਨ ਹੋਵੇ ਤਾਂ ਕੋਈ ਵੀ ਪੰਥ ਵੱਧ ਫੁੱਲ ਸਕਦਾ ਹੈ। ਜੇ ਆਪ ਜੀ ਨਾਮਧਾਰੀ ਪੰਥ ਨੂੰ ਵਧਾਉਣਾ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਸਾਨੂੰ ਸੁਯੋਗ ਪ੍ਰਬੰਧਕ, ਵਧੀਆ ਸੰਗਠਨ ਦੀ ਲੋੜ ਹੈ। ਉਸੇ ਵਾਸਤੇ ਹੀ ਮੈਂ ਲੱਗਾ ਹੋਇਆ ਹਾਂ ਅਤੇ ਕੋਸ਼ਿਸ਼ ਕਰਕੇ ਵਧੀਆ ਪ੍ਰਬੰਧਕਾਂ ਨੂੰ ਵਧੀਆ ਪਦਵੀਆਂ ਉੱਤੇ ਸਥਾਪਿਤ ਕਰ ਰਿਹਾ ਹਾਂ। ਸਾਨੂੰ ਨਾਮਧਾਰੀਆਂ ਵਿੱਚੋਂ ਇਸ ਸਮੇਂ ਵਧੀਆ ਪ੍ਰਬੰਧਕ ਨਹੀਂ ਲੱਭੇ ਤਾਂ ਅਸੀਂ ਗੈਰ ਨਾਮਧਾਰੀਆਂ ਵਿੱਚੋਂ ਢੀਂਗੜਾ ਜੀ ਨੂੰ ਲੈ ਕੇ ਆਏ ਹਾਂ। ਤੁਹਾਡੇ ਵਿੱਚੋਂ ਕਈ ਸੱਜਣਾਂ ਨੂੰ ਇਸ ਗੱਲ ਦੀ ਬਹੁਤ ਤਕਲੀਫ ਹੋ ਰਹੀ ਹੈ ਕਿ ਗੈਰ ਨਾਮਧਾਰੀ ਸੱਜਣ ਨੂੰ ਕਿਉਂ ਇੱਕ ਉੱਚ ਅਤੇ ਵਧੀਆ ਪਦਵੀ ਉੱਤੇ ਲਾਇਆ ਗਿਆ ਹੈ। ਉਹਨਾਂ ਨੂੰ ਇਹ ਸੋਚਣ ਦੀ ਲੋੜ ਹੈ ਕਿ ਅਸੀਂ ਨਾਮਧਾਰੀਆਂ ਨੇ ਸੁਯੋਗ ਵਧੀਆ ਪ੍ਰਬੰਧਕ ਕਿਉਂ ਨਹੀਂ ਪੈਦਾ ਕਰ ਲਏ। ਇਸ ਕਰਕੇ ਮੇਰੀ ਆਪ ਜੀ ਸਾਰਿਆਂ ਨੂੰ ਬੇਨਤੀ ਹੈ ਕਿ ਢੀਂਗੜਾ ਜੀ ਨੂੰ ਮੈਂ ਲਾਇਆ ਅਤੇ ਹੋਰ ਵੀ ਸੱਜਣਾਂ ਨੂੰ ਮੈਂ ਲੱਭ ਰਿਹਾ ਹਾਂ। ਜੋ ਵੀ ਕੇਂਦਰੀ ਸਚਿਵਾਲੇ ਵਿੱਚ ਸੰਗਠਨ ਬਣ ਕੇ ਕਾਰਜ ਚੱਲ ਰਿਹਾ ਹੈ, ਉਹ ਸਿੱਧਾ ਮੇਰੀ ਸੋਚ ਦੇ ਅਨੁਸਾਰ, ਮੇਰੀ ਆਪਣੀ ਵਿਚਾਰਧਾਰਾ ਅਨੁਸਾਰ ਚੱਲ ਰਿਹਾ ਹੈ। ਆਪ ਜੀ ਕਿਰਪਾ ਕਰਕੇ ਉਸ ਸੰਗਠਨ ਦਾ, ਕੇਂਦਰੀ ਸਚਿਵਾਲੇ ਦਾ, ਢੀਂਗੜਾ ਜੀ ਦਾ, ਕਿਸੇ ਦਾ ਵੀ ਵਿਰੋਧ ਨਾ ਕਰੋ ਅਤੇ ਇਹ ਨਾ ਸੋਚੋ ਕਿ ਇਹ ਕਿਸੇ ਹੋਰ ਆਗੂ ਨੇ ਮੇਰੇ ਤੋਂ ਕਹਿ ਕੇ ਇਹ ਕੰਮ ਕਰਵਾ ਲਿਆ ਹੈ ਜਾਂ ਕਿਸੇ ਹੋਰ ਨੇ ਢੀਂਗੜਾ ਜੀ ਨੂੰ ਉੱਥੇ ਬਿਠਾ ਦਿੱਤਾ ਹੈ।
ਅਖੀਰ ਤੇ ਆਪ ਜੀ ਸਾਰਿਆਂ ਨੂੰ ਫੇਰ ਇੱਕ ਬੇਨਤੀ ਕਰ ਰਿਹਾ ਹਾਂ ਕਿ ਢੀਂਗੜਾ ਜੀ ਦਾ, ਕੇਂਦਰੀ ਸਚਿਵਾਲਿਆ ਵਾਲਿਆਂ ਸੱਜਣਾਂ ਦਾ, ਜੋ ਸੱਜਣ ਮੇਰੇ ਆਦੇਸ਼ ਅਨੁਸਾਰ ਕੰਮ ਕਰ ਰਹੇ ਹਨ, ਉਹਨਾਂ ਦਾ ਵਿਰੋਧ ਨਾ ਕਰੋ। ਜੇ ਤੁਸੀਂ ਢੀਂਗੜਾ ਜੀ ਦਾ ਵਿਰੋਧ ਕਰਨੋਂ ਨਹੀਂ ਹਟੋਗੇ ਤਾਂ ਬਹੁਤ ਸਪਸ਼ਟ ਰੂਪ ਵਿੱਚ ਇਹ ਮੰਨਣਾ ਪਵੇਗਾ ਕਿ ਤੁਸੀਂ ਮੇਰਾ ਵਿਰੋਧ ਕਰ ਰਹੇ ਹੋ। ਇਹ ਪ੍ਰਵਾਨ ਕਰਕੇ ਚੱਲੋ ਕਿ ਜੀਵਨ ਦੀ ਸੱਚਾਈ ਇਹ ਹੈ, ਜਿਹੜਾ ਵੀ ਕੰਮ ਕਰੇਗਾ ਉਹਦੇ ਤੋਂ ਗਲਤੀਆਂ ਹੁੰਦੀਆਂ ਹੀ ਨੇ, ਭਾਵੇਂ ਤੁਸੀਂ ਕਰੋ ਭਾਵੇਂ ਹੋਰ ਕੋਈ ਕਰੇ, ਹਰ ਮਨੁੱਖ ਤੋਂ ਗਲਤੀਆਂ ਹੋ ਜਾਂਦੀਆਂ ਨੇ। ਉਹ ਗਲਤੀਆਂ ਨੂੰ ਪ੍ਰੇਮ ਨਾਲ ਦੱਸ ਕੇ ਸੁਧਾਰਨ ਦੀ ਲੋੜ ਹੈ, ਪਰੰਤੂ ਢੀਂਗੜਾ ਜੀ ਦਾ ਵਿਰੋਧ ਨਾ ਕਰੋ। ਆਪਣੇ ਵਿੱਚ ਇਹ ਯੋਗਤਾ ਪੈਦਾ ਕਰੋ ਕਿ ਤੁਸੀਂ ਪੰਥ ਦੇ ਕੰਮ ਢੀਂਗੜਾ ਜੀ ਤੋਂ ਵਧੀਆ ਕਰ ਸਕੋ। ਆਪਣੇ ਵਿੱਚ ਇਹ ਹੰਕਾਰ ਨਾ ਲਿਆਓ ਕਿ ਮੈਨੂੰ ਬਹੁਤ ਵਧੀਆ ਕੰਮ ਕਰਨਾ ਆਉਂਦਾ ਹੈ, ਢੀਂਗੜਾ ਜੀ ਦੀ ਕੀ ਲੋੜ ਹੈ। ਐਸੇ ਹੰਕਾਰ ਭਰੇ ਬਚਨ ਨਾ ਕਰੋ। ਜੇ ਤੁਹਾਡੇ 'ਚ ਯੋਗਤਾ ਹੈ ਤਾਂ ਕੁਝ ਕਰਕੇ ਤਾਂ ਵਿਖਾਓ। ਅੱਜ ਤੱਕ ਆਪ ਜੀ ਸਾਰੇ ਇੱਥੇ ਹੀ ਸੀ, ਅੱਜ ਤੱਕ ਕਿੰਨੇ ਕੁ ਕੰਮ ਤੁਸਾਂ ਪੰਥ ਦੇ ਸਵਾਰੇ ਨੇ, ਕਿੰਨੀ ਕੁ ਚੰਗੀਆਂ ਨਵੀਆਂ ਸਲਾਹਾਂ ਤੁਸਾਂ ਦਿੱਤੀਆਂ ਨੇ, ਕਿ ਜਾਂ ਸਿਰਫ ਦੂਸਰਿਆਂ ਦੀਆਂ ਗਲਤੀਆਂ ਹੀ ਕੱਢੀਆਂ ਨੇ। ਦੂਸਰਿਆਂ ਦੇ ਦੋਸ਼ ਕੱਢਣੇ ਬੜੇ ਸੌਖੇ ਹੁੰਦੇ ਨੇ, ਜਦੋਂ ਆਪ ਕੰਮ ਕਰੀਏ ਉਦੋਂ ਪਤਾ ਲੱਗਦਾ ਕਿ ਕਿੰਨੀਆਂ ਗਲਤੀਆਂ ਸਾਡੇ ਤੋਂ ਹੁੰਦੀਆਂ ਨੇ ਅਤੇ ਸਾਡੀ ਯੋਗਤਾ ਕੀ ਹੈਗੀ ਹੈ। ਸੋ ਫਿਰ ਆਪ ਜੀ ਸਾਰਿਆਂ ਨੂੰ ਬੇਨਤੀ ਕਰ ਰਿਹਾ ਹਾਂ ਕਿ ਬਰਜਿੰਦਰ ਸਿੰਘ ਢੀਂਗੜਾ ਜੀ ਦੀ ਅਤੇ ਕੇਂਦਰੀ ਸਚਿਵਾਲੇ ਵਿੱਚ ਕੰਮ ਕਰਨ ਵਾਲੇ ਸੱਜਣਾਂ ਦੀ ਵਿਰੋਧਤਾ ਨਾ ਕਰੋ। ਉਹਨਾਂ ਦੀ ਵਿਰੋਧਤਾ ਕਰਨ ਦੀ ਬਜਾਏ ਆਪਣੇ ਵਿੱਚ ਐਸੇ ਗੁਣ ਪੈਦਾ ਕਰੋ ਕਿ ਤੁਹਾਨੂੰ ਪੰਥ ਦੀਆਂ ਵਧੀਆ ਪਦਵੀਆਂ ਉੱਤੇ ਸਥਾਪਿਤ ਕੀਤਾ ਜਾ ਸਕੇ। ਸਭ ਆਖੋ ਧੰਨ ਸਤਿਗੁਰੂ ਰਾਮ ਸਿੰਘ ਜੀ।